ਕੀ ਦੇਖਦਾ ਹੈ? ਗੁਰੂ ਮਹਾਰਾਜ ਘੋੜਿਆਂ ਤੇ ਚੜ੍ਹੇ ਆ ਰਹੇ ਨੇ, ਸਿੰਘ ਪਿੱਛੇ ਨੇ, ਤੇ ਗੁਰੂ ਮਹਾਰਾਜ ਦਾ ਲਿਬਾਸ ਕਿੱਦਾਂ ਦਾ ਹੈ, ਉਹ ਇਤਿਹਾਸਕਾਰ ਐਉਂ ਦੱਸਦੇ ਨੇ। ਗੁਰੂ ਗੋਬਿੰਦ ਸਿੰਘ ਆ ਗਏ, ਚਮਕਾਰੇ ਪੈਂਦੇ ਚਾਦਰਾਂ ਦੇ। ਗੁਰੂ ਗੋਬਿੰਦ ਸਿੰਘ ਆ ਗਏ, ਚਮਕਾਰੇ ਪੈਂਦੇ ਚਾਦਰਾਂ ਦੇ।
ਗੁਰੂ ਗੋਬਿੰਦ ਸਿੰਘ ਆਏ, ਚਮਕਾਰੇ ਪੈਂਦੇ ਚੱਦਰਾਂ ਦੇ। ਗੁਰੂ ਗੋਬਿੰਦ ਸਿੰਘ ਆਏ, ਚਮਕਾਰੇ ਪੈਂਦੇ ਚੱਦਰਾਂ ਦੇ। ਚਮਕਾਰੇ ਪੈਂਦੇ ਚੱਦਰਾਂ ਦੇ। ਗੁਰੂ ਗੋਬਿੰਦ ਸਿੰਘ ਆਏ, ਚਮਕਾਰੇ ਪੈਂਦੇ ਚੱਦਰਾਂ ਦੇ।
ਗੁਰੂ ਮਹਾਰਾਜ ਆ ਰਹੇ ਨੇ, ਨਰਸਿੰਗੇ ਵੱਜਦੇ ਨੇ, ਘੜਿਆਲ ਵੱਜਦੇ ਨੇ, ਸ਼ੰਖ ਵੱਜਦੇ ਨੇ, ਸਾਵਧਾਨ ਸਾਰੀ ਸੰਗਤ ਹੋ ਗਈ। ਉਹ ਗੁਰਸਿੱਖ ਵੀ ਮਗਰੇ ਮਗਰੇ ਚੱਲ ਪਿਆ ਜਿੱਥੇ ਹੋਰ ਸਾਧ ਸੰਗਤ ਜਾ ਰਹੀ ਸੀ ਗੁਰੂ ਮਹਾਰਾਜ ਦੇ ਦਰਬਾਰ ਦੇ। ਫਿਰ ਉਹੀ ਗੱਲ ਹੋ ਗਈ, ਉਹ ਮੇਰੇ ਵਰਗੇ ਅੱਗੇ ਖੜੇ ਸੀਗੇ ਚੋਬਦਾਰ, ਸੰਤਰੀ ਕਹ ਲਓ, ਜਿਹਨੂੰ ਆਪਾਂ ਪੰਜਾਬੀ ਭਾਸ਼ਾ ਕਹਿੰਦੇ ਨੇ ਅੱਜ ਕੱਲ੍ਹ ਸੰਖੇਪ 'ਚ ਮੁਹਾਵਰਾ ਫੁਕਰਾ ਹੈ, ਜਪੋ ਸਤਿਨਾਮ ਸ੍ਰੀ ਵਾਹਿਗੁਰੂ। ਫੁਕਰੇ ਟਾਈਪ ਦੇ ਬੰਦੇ ਸਾਧ ਸੰਗਤ, ਇਹ ਹੁਣ ਦੇ ਨਹੀਂ ਹੈ, ਜਦ ਦੀ ਸ੍ਰਿਸ਼ਟੀ ਰਚੀ ਗਈ ਹੈ, ਅਵਤਾਰਾਂ ਵੇਲੇ ਵੀ ਸੀਗੇ, ਹੁਣ ਨਹੀਂ ਹੈ, ਹੁਣ ਤਾਂ ਜ਼ਿਆਦਾ ਹੈ। ਗੁਰੂ ਮਹਾਰਾਜ ਆਪਣੇ ਦਰਬਾਰ ਤੇ ਸੁਸ਼ੋਭਿਤ ਹੋ ਗਏ, ਦੂਰੋਂ ਦੇਖ ਰਹੇ ਨੇ, ਕਿਉਂ ਸਾਧ ਸੰਗਤ ਜਿਹੜਾ ਬੰਦਾ ਉੱਚਾ ਬੈਠਾ ਨਾ, ਉਹ ਨੀਚੇ ਦੇਖ ਲਓ ਕੀ ਹੋ ਰਿਹਾ, ਉਹਨੂੰ ਦਿਖੂਗਾ ਨੀਚੇ ਕੀ ਹੈ। ਹੁਣ ਜੇ ਉੱਤੇ ਬੈਠੇ ਹੋਏ ਨੀਚੇ ਦਿਖੂਗਾ ਆਪਾਂ ਸੜਕ ਤੇ ਕੀ ਹੋ ਰਿਹਾ। ਗੁਰੂ ਮਹਾਰਾਜ ਉੱਪਰ ਸਿੰਘਾਸਨ ਤੇ ਬੈਠੇ ਨੇ, ਸੰਗਤ ਨੀਚੇ ਬੈਠੀ ਹੈ। ਤੇ ਦੇਖਿਆ ਜੋ ਮੇਨ ਗੇਟ ਹੈ, ਮੇਨ ਐਂਟਰੀ ਹੈ, ਉੱਥੇ ਥੋੜਾ ਰੋਲਾ ਗੋਲਾ ਜਿਹਾ ਹੋ ਰਿਹਾ। ਗੁਰੂ ਦਸਮ ਪਾਤਸ਼ਾਹ।